ਜੀ ਦੋਸਤੋ, ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਅੱਜ ਖੜੇ ਆ ਕੋਟਕਪੂਰਾ ਮੰਡੀ। ਤਿੰਨ ਟਰੈਕਟਰ ਇੱਕੇ ਘਰੇ ਮਿਲ ਜਾਣਗੇ। ਤਿੰਨੇ ਟਰੈਕਟਰ ਮਹਿੰਦਰੇ ਟਰੈਕਟਰ ਆ। ਇੱਕ ਟਰੈਕਟਰ ਮਹਿੰਦਰਾ ਦੋ ਸੌ ਪੈਂਹਠ ਡੀ ਆਈ, ਦੂਜਾ ਪੰਜ ਸੌ ਪਝੱਤਰ ਡੀ ਆਈ, ਇੱਕ ਚਾਰ ਸੌ ਪਝੱਤਰ ਡੀ ਆਈ। ਸੋ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਵਿਖਾਉਣੇ ਆ ਕਿਹੜਾ ਕਿਹੜਾ ਮਾਡਲ ਆ ਤੇ ਕਿਹੜੇ ਕਿਹੜੇ ਟਰੈਕਟਰ ਆ। ਪਹਿਲਾ ਆ ਗਿਆ ਦੋ ਸੌ ਪੈਂਹਠ ਡੀ ਆਈ, ਮਾਡਲ ਉੱਨੀ ਸੌ ਚੁਰਾਨਵੇਂ, ਡਿਮਾਂਡ ਹੈਗੀ ਇੱਕ ਲੱਖ ਤੀਹ ਹਜ਼ਾਰ। ਮੂਹਰਲੇ ਟਾਇਰ ਟਰੈਕਟਰ ਦੇ ਜਮਾਂ ਨਵੇਂ ਆ, ਮਗਰਲੇ ਟਾਇਰ ਅੱਧੇ ਆ, ਅੱਧੇ ਟਾਇਰ ਆ। ਸੋਹਣਾ ਟਰੈਕਟਰ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਬੇਦਾਗ ਟਰੈਕਟਰ ਦੇ ਮਗਰਾੜ ਆ, ਪੰਜਾਬ ਨੰਬਰ ਆ, ਸਮਾਨ ਆ ਜਿਵੇਂ ਟਰੈਕਟਰ ਦੇ ਨਾਲ, ਸੌਰੀ ਹਰਿਆਣਾ ਨੰਬਰ ਟਰੈਕਟਰ ਆ ਤੇ ਸਮਾਨ ਆ ਜਿਵੇਂ ਟਰੈਕਟਰ ਦੇ ਨਾਲ, ਡੰਡਾ ਫੱਟੀ ਛਤਰੀ ਸਾਰਾ ਨਾਲ ਮਿਲੂਗਾ। ਮਗਰਲੇ ਟਾਇਰ ਜੇ ਕੇ ਦੇ ਆ, ਮੂਹਰਲੇ ਟਾਇਰ ਹੈਗੇ ਆ ਜੀ ਗੁੱਡੀਅਰ ਕੰਪਨੀ ਦੇ। ਦੇਖ ਸਕਦੇ ਹੋ, ਓਕੇ ਰਿਪੋਰਟ ਜਮਾਂ ਟਰੈਕਟਰ ਆ, ਸਾਰਾ ਓਰੀਜਨਲ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਮਾਲਕ ਵੀਰਾਂ ਵੱਲੋਂ। ਭਲਾ ਤੁਸੀਂ ਚਲਾ ਕੇ ਟਰੈਕਟਰ ਵਾਹ ਕੇ ਲਿਆ ਸਕਦੇ ਹੋ, ਪੂਰਾ ਓਕੇ ਟਰੈਕਟਰ ਆ। ਡਿਮਾਂਡ ਹੈਗੀ ਆ ਚੁਰਾਨਵੇਂ ਮਾਡਲ ਦੀ ਇੱਕ ਲੱਖ ਤੀਹ ਹਜ਼ਾਰ। ਬਾਕੀ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਪੂਰਾ ਮਾਣ ਤਾਣ ਹੋਊਗਾ ਟਰੈਕਟਰਾਂ ਦੇ ਵਿੱਚੋਂ, ਤਿੰਨਾਂ ਦੇ ਵਿੱਚੋਂ ਹੀ। ਬਾਕੀ ਇਸ ਟਰੈਕਟਰ ਦੀ ਡਿਮਾਂਡ ਮਹਿੰਦਰਾ ਦੋ ਸੌ ਪੈਂਹਠ ਡੀ ਆਈ ਦੀ ਉੱਨੀ ਸੌ ਚੁਰਾਨਵੇਂ ਮਾਡਲ ਦੀ ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ। ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ ਫੁੱਲ ਮਾਣ ਤਾਣ ਹੋਊਗਾ। ਸੋ ਦੋ ਟਰੈਕਟਰ ਬਾਈਆਂ ਕੋਲੇ ਹੋਰ ਖੜੇ ਆ। ਇੱਕ ਖੜਾ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ ਆਈ, ਛਿਆਨਵੇਂ ਮਾਡਲ ਆ, ਡਿਮਾਂਡ ਹੈਗੀ ਇੱਕ ਪੈਂਹਠ, ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਟਾਇਰ ਚਾਰੇ ਹੈਗੇ ਆ ਜੀ ਪੈਂਹਠ ਤੋਂ ਸੱਤਰ ਪੈਸੇ। ਸਾਰਾ ਟਰੈਕਟਰ ਓਰੀਜਨਲ ਰੰਗ ਪੇਂਟ ਦਾ ਜੀ, ਓਰੀਜਨਲ ਰੰਗ ਪੇਂਟ ਦਾ ਸਾਰਾ ਟਰੈਕਟਰ ਆ, ਪੰਜਾਬ ਨੰਬਰ ਆ, ਦੇਖ ਸਕਦੇ ਹੋ ਤੁਸੀਂ। ਕੰਡੀਸ਼ਨ ਪੂਰੀ ਓਕੇ ਆ, ਇੰਜਨ ਗੇਅਰ ਦਾ ਟਰੈਕਟਰ ਪੂਰਾ ਚੰਗਾ, ਓਰੀਜਨਲ ਰੰਗ ਪੇਂਟ ਦਾ, ਵੇਖ ਸਕਦੇ ਹੋ ਕੰਡੀਸ਼ਨ ਤੁਸੀਂ। ਮਗਰੋਂ ਵਿਖਾਈਏ ਤੁਹਾਨੂੰ, ਬੇਦਾਗ ਮਗਰਾੜ ਆ ਟਰੈਕਟਰ ਦੇ। ਸਮਾਨ ਇਹਦੇ ਨਾਲ ਡੰਡਾ ਫੱਟੀ ਸਾਰਾ ਮਿਲੂਗਾ ਜੀ, ਪੂਰਾ ਓਕੇ ਆ। ਭਲਾ ਕੋਈ ਵਾਹ ਕੇ ਵਾਲੇ ਟਰੈਕਟਰ ਤਿੰਨਾਂ ਚੋਂ ਭਲਾ ਜਿਹੜਾ ਮਰਜ਼ੀ ਟਰੈਕਟਰ ਤੁਸੀਂ ਵਾਹ ਕੇ ਸੌਦਾ ਫੇਰ ਕਰ ਸਕਦੇ ਹੋ। ਟਰੈਕਟਰਾਂ ਦੀ ਤਿੰਨਾਂ 'ਚ ਹੀ ਇੰਨੀ ਗਾਰੰਟੀ ਆ, ਬਾਈਆਂ ਵੱਲੋਂ ਪੂਰੀ ਗਾਰੰਟੀ ਆ, ਓਕੇ ਰਿਪੋਰਟ ਟਰੈਕਟਰ ਆ। ਇੱਕ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ, ਮਾਡਲ ਹੈਗਾ ਜੀ ਉੱਨੀ ਸੌ ਸਤਾਨਵੇਂ, ਪੰਜਾਬ ਨੰਬਰ ਹੈ ਜੀ, ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਟਾਇਰ ਚਾਰੇ ਜੀ ਸੱਤਰ ਤੋਂ ਪਝੱਤਰ ਪੈਸੇ ਪਏ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਵੇਖ ਸਕਦੇ ਹੋ ਕੰਡੀਸ਼ਨ ਤੁਸੀਂ। ਪੂਰਾ ਓਕੇ ਟਰੈਕਟਰ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਬੇਦਾਗ ਟਰੈਕਟਰ ਦੇ ਮਗਰਾੜ ਆ ਜੀ, ਪੰਜਾਬ ਨੰਬਰ ਆ, ਸਮਾਨ ਟਰੈਕਟਰ ਦੇ ਨਾਲ ਪੂਰਾ ਜੀ, ਡੰਡਾ ਫੱਟੀ ਛਤਰੀ ਸਾਰਾ ਸਮਾਨ ਟਰੈਕਟਰ ਦੇ ਨਾਲ ਪੂਰਾ, ਵੇਖ ਸਕਦੇ ਹੋ ਤੁਸੀਂ। ਇੰਜਣ ਗੇਅਰ ਟਰੈਕਟਰ ਦਾ ਫੁੱਲ ਓਕੇ ਆ, ਓਰੀਜਨਲ ਰੰਗ ਪੇਂਟ ਦਾ ਸਾਰਾ, ਵੇਖ ਸਕਦੇ ਹੋ। ਭਲਾ ਤੁਸੀਂ ਤਿੰਨਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਪਹਿਲਾਂ ਵਾਹ ਲਓ, ਫੇਰ ਬਾਈਆਂ ਨਾਲ ਸੌਦਾ ਕਰ ਸਕਦੇ ਹੋ। ਟਰੈਕਟਰ ਵਾਹ ਕੇ ਸੌਦਾ ਫੇਰ ਕਰ ਸਕਦੇ ਹੋ। ਇਹ ਤਿੰਨੇ ਟਰੈਕਟਰ ਇੱਕੇ ਘਰੇ ਤੁਹਾਨੂੰ ਮਿਲ ਜਾਣਗੇ ਜੀ। ਇਹ ਤਿੰਨੇ ਟਰੈਕਟਰ ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ, ਉੱਥੇ ਤੁਹਾਨੂੰ ਮਿਲ ਜਾਣਗੇ। ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਉੱਥੋਂ ਗੱਲ ਕਰਕੇ ਤੁਸੀਂ ਇਹਨਾਂ ਤਿੰਨਾਂ ਟਰੈਕਟਰਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਸੋ ਜੇ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਆਪਣਾ ਫੇਸਬੁੱਕ ਪੇਜ pinda wale jatt ਨੂੰ ਵੱਧ ਤੋਂ ਵੱਧ ਫੋਲੋ ਕਰ ਲਓ। ਜੇ ਤੁਸੀਂ ਇਹ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਆਪਣਾ YouTube channel pinda wale jatt ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ ਜੀ।